ਇਸ ਮਰਡਰ ਨੂੰ ਅਸੀਂ ਤਿੰਨ ਘੰਟੇ ਦੇ ਵਿੱਚ ਵਿੱਚ ਹੀ, ਜਿਹੜਾ ਸੀਗਾ ਬਲਾਈਂਡ ਮਰਡਰ ਸੀਗਾ, ਇਹਨੂੰ ਅਸੀਂ ਟਰੇਸ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਸੋ ਇਹ ਸਾਰੀ ਟੀਮ ਨੂੰ ਬਹੁਤ ਮਿਹਨਤ ਨ- ਨਾਲ ਜਿਹੜਾ ਇਹਦਾ ਹੈ ਕੀਤਾ। ਔਰ ਇਹਦੇ ਇਸੇ ਤਿੰਨਾਂ ਘੰਟਿਆਂ ਦੇ ਦੌਰਾਨ ਅਸੀਂ ਜਿਹੜੇ ਦੋ ਦੋਸ਼ੀ ਹੈਗੇ ਨੇ, ਜਿਹੜੇ ਕੱਲੂ ਔਰ ਸੁਨੀਲ ਕੁਮਾਰ ਸੀਗੇ, ਇਹਦੇ ਦੋਸਤ ਹੀ ਸੀਗੇ ਡਿਸੀਜ਼ ਤੇ ਉਹ। ਔਰ ਜਿਹੜੀ ਇਹ ਵਾਰਦਾਤ ਦੇ ਵਿੱਚ ਜਿਹੜੀ ਇਹਨਾਂ ਨੇ ਵ- ਗੱਡੀ ਵਰਤੀ ਸੀ ਬਲੈਰੋ, ਔਰ ਬਲੈਰੋ ਨੰਬਰ ਜਿਹੜੀ ਹੈ P B ਦਸ E S ਇੱਕ ਸੱਤ ਚਾਰ ਸੱਤ ਨੰਬਰ ਗੱਡੀ ਜਿਹੜੀ ਹੈਗੀ ਆ, ਉਹ ਵੀ ਬਰਾਮਦ ਕਰ ਲਈ ਹੈ। ਜਿਹੜੀ ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ, ਇਹ ਜਿਹੜੀ ਹੈਗੀ ਆ ਸਾਡਾ ਇੱਕ ਬਲਾਈਂਡ ਮਰਡਰ ਹੋਇਆ ਸੀਗਾ ਕੱਲ ਡਿਵੀਜ਼ਨ ਨੰਬਰ ਸੱਤ ਦੇ ਵਿੱਚ, ਜਿਹਦੇ ਸਬੰਧ ਵਿੱਚ ਅਸੀਂ ਦੋ ਸੌ ਪਚਵੰਜਾ ਨੰਬਰ ਮੁਕੱਦਮਾ ਜਿਹੜਾ ਸੀਗਾ ਦਰਜ ਕੀਤਾ ਸੀਗਾ ਇੱਕ ਸੌ ਤਿੰਨ ਸਬਸੈਕਸ਼ਨ ਇੱਕ ਤੇ ਦੋ ਸੌ ਅਠੱਤੀ ਬੀ ਐਨ ਐਸ ਦੇ ਤਹਿਤ ਅ, ਆਪਣੇ ਥਾਣਾ ਜਿਹੜਾ ਹੈਗਾ ਡਿਵੀਜ਼ਨ ਨੰਬਰ ਸੱਤ ਦੇ ਵਿੱਚ। ਇਹਦੇ ਵਿੱਚ ਬੇਸਿਕਲੀ ਕੀ ਹੋਇਆ ਸੀਗਾ ਕਿ ਇੱਕ ਸ਼ਾਲੂ ਕੁਮਾਰ ਡਿਸੀਜ਼ ਸੀਗਾ, ਇਹਦੀ ਜਿਹੜੀ ਆਪਣੀ ਲਾਸ਼ ਜਿਹੜੀ ਸੀਗੀ ਸਾਨੂੰ ਅ, ਗੰਦੇ ਨਾਲੇ ਦੇ ਵਿੱਚੋਂ ਜਿਹੜੀ ਸੀਗੀ ਉਹ ਤੈਰਦੀ ਹੋਈ ਮਿਲੀ ਸੀਗੀ। ਔਰ ਇਮੀਡੀਏਟਲੀ ਇਹਦੇ ਵਿੱਚ ਸਾਡੀ ਜਿਹੜੀ ਸੀਪੀ ਸਾਹਿਬ ਦੀ ਨੋਟਿਸ ਵਿੱਚ ਲਿਆਂਦਾ ਗਿਆ, then DCP Teja ਜੀ ਦੇ ਨਾਲ ਡਿਸਕਸ ਕੀਤਾ ਗਿਆ। ਇਮੀਡੀਏਟਲੀ ਉਹਨਾਂ ਨੇ ਸੰਜੀਦਗੀ ਸਮਝਦੇ ਹੋਏ ਜਿਹੜੀ ਹੈਗੀ ਹੈ ਏਸੀਪੀ ਸਾਹਿਬ ਤੇ ਆਪਣੇ ਐਸਐਚਓ ਜਿਹੜੇ ਹੈਗੇ ਆ ਡਿਵੀਜ਼ਨ ਨੰਬਰ ਸੱਤ, ਔਰ ਇਹਦੇ ਵਿੱਚ ਸਪੈਸ਼ਲੀ ਮੈਂਸ਼ਨ ਕਰਦੇ ਹੋਏ ਜਿਹੜੇ ਐਡੀਸ਼ਨਲ ਐਸਐਚਓ ਸੁਖਵਿੰਦਰ ਸਿੰਘ ਆ, ਉਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਔਰ ਇਹ ਟੈਕਨੀਕਲ ਅਸਿਸਟੈਂਸ ਦੇ ਨਾਲ, ਹਿਊਮਨ ਹਿੰਟ ਦੇ ਨਾਲ ਇਸ ਮਰਡਰ ਨੂੰ ਅਸੀਂ ਤਿੰਨ ਘੰਟੇ ਦੇ ਵਿੱਚ ਵਿੱਚ ਹੀ, ਜਿਹੜਾ ਸੀਗਾ ਬਲਾਈਂਡ ਮਰਡਰ ਸੀਗਾ, ਇਹਨੂੰ ਅਸੀਂ ਟਰੇਸ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਸੋ ਇਹ ਸਾਰੀ ਟੀਮ ਨੂੰ ਬਹੁਤ ਮਿਹਨਤ ਨ- ਨਾਲ ਜਿਹੜਾ ਇਹਦਾ ਹੈ ਕੀਤਾ। ਔਰ ਇਹਦੇ ਇਸੇ ਤਿੰਨਾਂ ਘੰਟਿਆਂ ਦੇ ਦੌਰਾਨ ਅਸੀਂ ਜਿਹੜੇ ਦੋ ਦੋਸ਼ੀ ਹੈਗੇ ਨੇ, ਜਿਹੜੇ ਕੱਲੂ ਔਰ ਸੁਨੀਲ ਕੁਮਾਰ ਸੀਗੇ, ਇਹਦੇ ਦੋਸਤ ਹੀ ਸੀਗੇ ਡਿਸੀਜ਼ ਤੇ ਉਹ। ਔਰ ਜਿਹੜੀ ਇਹ ਵਾਰਦਾਤ ਦੇ ਵਿੱਚ ਜਿਹੜੀ ਇਹਨਾਂ ਨੇ ਵ- ਗੱਡੀ ਵਰਤੀ ਸੀ ਬਲੈਰੋ, ਔਰ ਬਲੈਰੋ ਨੰਬਰ ਜਿਹੜੀ ਹੈ P B ਦਸ E S ਇੱਕ ਸੱਤ ਚਾਰ ਸੱਤ ਨੰਬਰ ਗੱਡੀ ਜਿਹੜੀ ਹੈਗੀ ਆ, ਉਹ ਵੀ ਬਰਾਮਦ ਕਰ ਲਈ ਹੈ। ਸੋ ਬੜਾ ਵਾਟਰ ਟਾਈਟ ਕੇਸ ਜਿਹੜਾ ਹੈਗਾ ਇਹਨਾਂ ਨੇ ਜਿਹੜਾ ਹੈਗਾ ਸੋਲਵ ਕੀਤਾ ਔਰ ਨਾਲ ਦੀ ਨਾਲ ਸਾਰਾ ਪੁਖਤਾ ਐਵੀਡੈਂਸ ਜਿਹੜੇ ਸੀਗੇ ਮੌਕੇ ਦੇ, ਉਹ ਵੀ ਸਾਰੇ ਇਕੱਠੇ ਕਰਕੇ ਬੜੀ ਛੇਤੀ ਲੁਧਿਆਣਾ ਪੁਲਿਸ ਨੇ ਜਿਹੜਾ ਹੈਗਾ ਇਹ ਬਲਾਈਂਡ ਮਰਡਰ ਕੇਸ ਤਿੰਨਾਂ ਘੰਟਿਆਂ ਦੇ ਵਿੱਚ ਸੋਲਵ ਕਰਕੇ ਦੋ ਦੋਸ਼ੀ ਔਰ ਵਾਰਦਾਤ ਵਿੱਚ ਵਰਤੀ ਗਈ ਗੱਡੀ ਜਿਹੜੀ ਹੈਗੀ ਹੈ ਫੜਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ।
ਕੀਤਾ ਕਿਉਂ ਕਤਲ ਸਰ ਇਹਨਾਂ ਨੇ?
ਵਜ੍ਹਾ ਰੰਜਿਸ਼ ਜਿਹੜਾ ਕਤਲ ਦਾ ਇਹ ਹੈਗਾ ਕਿ ਜਿਹੜਾ ਇਹ ਆਪਣੇ ਕੱਲੂ ਤੇ ਸੁਨੀਲ ਔਰ ਜਿਹੜੇ ਸ਼ਾਲੂ ਡਿਸੀਜ਼ਡ ਹੈਗੇ ਨੇ, ਇਹ ਆਪਸ ਦੇ ਵਿੱਚ ਦੋਸਤ ਸੀਗੇ। ਸ਼ਾਲੂ ਦੀ ਇਹਨਾਂ ਦੀ ਕੋਈ ਦੋ ਦਿਨ ਪਹਿਲਾਂ ਸੋਲਾਂ ਤਰੀਕ ਨੂੰ ਜਾਂ ਸਤਾਰਾਂ ਤਰੀਕ ਨੂੰ ਪੈਸੇ ਜਿਹੜੀ ਲੈਣ ਦੇਣ ਤੋਂ ਜਿਹੜੀ ਸੀਗੀ ਕੋਈ ਗੱਲਬਾਤ ਹੋਈ ਸੀਗੀ, ਜਿਹਦੇ ਵਿੱਚ ਇਹ ਕੱਲੂ ਤੇ ਸੁਨੀਲ ਨੇ ਜਿਹੜਾ ਮਨ ਦੇ ਵਿੱਚ ਰੰਜਿਸ਼ ਰੱਖੀ ਔਰ ਸੋਲਾਂ ਤਰੀਕ ਨੂੰ ਜਦੋਂ ਇਹ ਕਿਤੇ ਆ ਰਹੇ ਸੀਗੇ, ਘਰ ਨੂੰ ਆ ਰਹੇ ਸੀ, ਇਹਨਾਂ ਨੇ ਆਪਣੀ ਗੱਡੀ ਮਾਰੀ ਔਰ ਗੱਡੀ ਮਾਰ ਕੇ ਜਦੋਂ ਇਹ ਬੇਹੋਸ਼ ਹੋ ਗਿਆ, ਫਿਰ ਇਹਦੇ ਸਿਰ ਵਿੱਚ ਇੱਟ ਵੱਜੀ ਔਰ ਕਿਸੇ ਤਿੱਖੀ ਚੀਜ਼ ਦੇ ਨਾਲ ਜਿਹੜਾ ਹੈਗਾ ਇਹਨਾਂ ਦੇ ਪੇਟ ਦੇ ਉੱਤੇ ਵਾਰ ਦਾ ਵਾਰ ਕੀਤਾ, ਜਿਹਦੇ ਕਰਕੇ ਇਹਨਾਂ ਦੀ ਮੌਕੇ ਤੇ ਡੈਥ ਹੋ ਗਈ। ਫਿਰ ਇਹਨਾਂ ਦੀ ਲਾਸ਼ ਨੂੰ ਜਿਹੜਾ ਸੀਗਾ ਉਹ ਗ- ਉਸੇ ਗੱਡੀ ਬਲੈਰੋ ਦੇ ਵਿੱਚ ਹੀ ਪਾ ਕੇ ਇਹਨਾਂ ਨੇ ਗੰਦੇ ਨਾਲੇ ਦੇ ਵਿੱਚ ਡਿਸਪੋਜ਼ ਆਫ ਕਰਨ ਦੀ ਕੋਸ਼ਿਸ਼ ਕੀਤੀ ਤਾਂ ਜੋ ਇਹ ਕਤਲ ਨੂੰ ਜਿਹੜਾ ਹੈਗਾ ਛੁਪਾਇਆ ਜਾ ਸਕੇ। ਪਰ ਕੋਈ ਵੀ ਕ੍ਰਾਈਮ, ਕੋਈ ਵੀ ਕਤਲ ਜਿਹੜਾ ਤੁਹਾਨੂੰ ਪਤਾ ਕਿ ਲੁਕਿਆ ਨਹੀਂ ਰਹਿੰਦਾ ਹੁੰਦਾ, ਆਖਰ ਬਾਹਰ ਆ ਜਾਂਦਾ ਔਰ ਇਸ ਕਰਕੇ ਇਹ ਲਾਸ਼ ਜਿਹੜੀ ਹੈਗੀ ਆ ਦੋਵਾਂ ਦਿਨਾਂ ਬਾਅਦ ਸਾਨੂੰ ਟ੍ਰੇਸ ਹੋ ਜਾਣੀ।
ਸਰ, ਕੀ ਇਹ ਦੋਸ਼ੀ ਜਿਹੜੇ ਨਸ਼ੇ ਦੇ ਵੀ ਆਦੀ ਨੇ?
ਹਜੇ ਤੱਕ ਫਿਲਹਾਲ ਇਹਨਾਂ ਦੇ ਜਿਹੜੀ ਐਸੀ ਕੋਈ ਗੱਲਬਾਤ ਸਾਹਮਣੇ ਨਹੀਂ ਆਈ। ਵਜ੍ਹਾ ਰੰਜਿਸ਼ ਇਹਨਾਂ ਦੀ ਆਪਸੀ ਨਿੱਜੀ ਲੜਾਈ ਹੈ, ਕੋਈ ਦੋਸਤ ਸੀਗੇ, ਪੈਸੇ ਲੈਣ ਦੇਣ ਤੋਂ ਲੜਾਈ ਹੋਈ ਹੈ ਉਹਦੀ, ਜਿਹੜੀ ਆ ਨਸ਼ੇ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ।
ਸਰ, ਇਹਨਾਂ ਦੇ ਕ੍ਰਾਈਮ ਦੇ ਵੀ ਕੋਈ ਪਹਿਲੇ ਪਰਚੇ ਕੋਈ ਹੈ?
ਇਹਦੇ ਵਿੱਚ ਜਿਹੜਾ ਸੁਨੀਲ ਕੁਮਾਰ ਹੈ, ਉਹਦੇ ਉੱਤੇ ਜਿਹੜਾ ਹੈਗਾ ਤਿੰਨ ਸੌ ਉਨਾਸੀ, ਤਿੰਨ ਸੌ ਅੱਸੀ, ਚਾਰ ਸੌ ਗਿਆਰਾਂ ਦਾ ਮੋ- ਥਾਣਾ ਮੋਤੀ ਨਗਰ ਦੇ ਵਿੱਚ ਇੱਕ ਪਹਿਲਾਂ ਵੀ ਜਿਹੜਾ ਵਾ ਮੁਕੱਦਮਾ ਦਰਜ ਹੈਗਾ ਜੀ।
ਸਰ, ਇਹ ਕਿੱਥੇ ਦੇ ਰਹਿਣ ਵਾਲੇ ਆ ਜੀ?
ਇਹ ਜਿਹੜੇ ਈਸੀਐਚ ਕਲੋਨੀ ਹੈਗੀ ਹੈ ਜੀ ਇੱਥੇ ਆਪਣੇ ਅ, ਤਾਜਪੁਰ ਰੋਡ ਦੇ ਉੱਤੇ ਲੁਧਿਆਣੇ, ਉੱਥੋਂ ਦੇ ਰਹਿਣ ਵਾਲੇ ਨੇ ਤਿੰਨੇ ਹੀ।
ਤੇ ਇਹਨਾਂ ਦੀ ਉਮਰ ਵਗੈਰਾ ਕਿੰਨੀ ਹੈ?
ਉਮਰ ਦੀ ਸਾਰੀ ਇਹਨਾਂ ਦੀ ਅਪਰੋਕਸੀਮੇਟਲੀ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਦੇ ਤੀਹ ਤੋਂ ਪੈਂਤੀ ਦੀ ਉਮਰ ਦੇ ਵਿੱਚ ਹੈਗੀ ਹੈ।
ਸਰ, ਇਹ ਕੰਡੋ ਜਿਹੜਾ ਮਾਰਿਆ, ਉਹ ਕੰਮ ਕੀ ਕਰਦਾ ਸਰ?
ਇਹ ਲੇਬਰ ਦਾ ਕੰਮ ਕਰਦੇ ਸੀਗੇ ਜੀ। ਉਹ ਆਟੋ ਚਲਾਉਂਦਾ ਸੀਗਾ, ਇਹ ਜਿਹੜਾ ਬਲੈਰੋ ਦਾ ਚਾਰਜ ਚਲਾਉਂਦੇ ਸੀਗੇ ਲੇਬਰ ਦਾ।